ਹੈਲੋ ਸਟੂਡੈਂਟਸ, ਅੱਜ ਦਾ ਟੌਪਿਕ ਤੁਹਾਡੇ ਲਿੰਗ, ਮੀਡੀਆ, ਬਾਜ਼ਾਰ ਅਤੇ ਭਾਰਤੀ ਲੋਕਤੰਤਰ ਵਿੱਚ ਬਰਾਬਰੀ ਦੇ concept ਨੂੰ ਸਟਰੋਂਗ ਕਰੇਗਾ। ਇਸ ਦੇ ਵਿੱਚ ਆਪਾਂ ਵੀਹ M C Qs ਕਰਾਂਗੇ, ਜੋ ਕਿ Class eight ਤੇ ਦਸ ਦੋਨਾਂ ਲਈ ਹੀ ਇੰਪੋਰਟੈਂਟ ਹੈ, ਕਿਉਂਕਿ ਇਹ ਸਿਰਫ N M M S students ਦੇ ਵਾਸਤੇ ਨਹੀਂ, ਬਲਕਿ P S T S E ਦੇ syllabus ਵਿੱਚ ਵੀ ਹੈ, ਕਿਉਂਕਿ ਅੱਠ ਦਾ ਕਾਫੀ ਹੱਦ ਤੱਕ ਜਿਹੜਾ syllabus ਹੈ ਉਹ P S T S E ਦੇ ਵਿੱਚ ਵੀ ਆਉਂਦਾ ਹੈ। ਸੋ ਤੁਹਾਡਾ ਫਰਸਟ ਕੁਐਸਚਨ ਹੈ, ਭਾਰਤੀ ਸੰਵਿਧਾਨ ਦਾ ਕਿਹੜਾ ਆਰਟੀਕਲ ਕਾਨੂੰਨ ਅੱਗੇ ਬਰਾਬਰੀ ਦੀ ਗਾਰੰਟੀ ਦਿੰਦਾ ਹੈ? ਇਹ ਆਪਾਂ ਅੱਗੇ ਵੀ ਕਰ ਚੁੱਕੇ ਹਾਂ। ਆਰਟੀਕਲ ਚੌਦਾਂ ਕਾਨੂੰਨ ਅੱਗੇ ਬਰਾਬਰੀ ਦਾ ਹੱਕ ਦਿੰਦਾ ਹੈ। ਆਰਟੀਕਲ ਚੌਦਾਂ ਸਾਰੇ ਨਾਗਰਿਕਾਂ ਨੂੰ ਕਾਨੂੰਨ ਅੱਗੇ ਬਰਾਬਰੀ ਦਾ ਹੱਕ ਦਿੰਦਾ ਹੈ। ਇਸ ਦਾ ਮਤਲਬ ਹੈ ਕਿ ਕਿਸੇ ਨਾਲ ਵੀ ਕਾਨੂੰਨੀ ਅਧਿਕਾਰਾਂ ਵਿੱਚ ਅਸਮਾਨਤਾ ਨਹੀਂ ਹੋ ਸਕਦੀ। ਸਰਕਾਰ ਦੇ ਫੈਸਲੇ ਅਤੇ ਕਾਨੂੰਨ ਸਾਰੇ ਲੋਕਾਂ ਲਈ ਇੱਕੋ ਜਿਹੇ ਹੁੰਦੇ ਹਨ। ਇਹ ਸਮਾਜਿਕ ਅਤੇ ਕਾਨੂੰਨੀ ਨਿਆਂ ਨੂੰ ਯਕੀਨੀ ਬਣਾਉਂਦਾ ਹੈ। ਸੈਕਿੰਡ ਕੁਐਸਚਨ, ਭਾਰਤੀ ਸੰਵਿਧਾਨ ਦਾ ਆਰਟੀਕਲ ਸਤਾਰਾਂ ਕਿਸ ਨੂੰ ਖਤਮ ਕਰਦਾ ਹੈ? ਦਾ ਆਨਸਰ is ਅਛੂਤਪਨ, ਅਨਟੱਚੇਬਿਲਿਟੀ। ਆਰਟੀਕਲ ਸਤਾਰਾਂ ਭਾਰਤ ਵਿੱਚ ਅਛੂਤਪਨ ਦੀ ਪ੍ਰਥਾ ਨੂੰ ਰੱਦ ਕਰਦਾ ਹੈ। ਇਸ ਦਾ ਮਤਲਬ ਹੈ ਕਿ ਕਿਸੇ ਵੀ ਨਾਗਰਿਕ ਨਾਲ ਜਾਤੀ ਦੇ ਆਧਾਰ ਤੇ ਘਟੀਆ ਵਿਵਹਾਰ ਨਹੀਂ ਕੀਤਾ ਜਾ ਸਕਦਾ। ਇਹ ਸਮਾਜਿਕ ਬਰਾਬਰੀ ਤੇ ਇਨਸਾਫ ਲਈ ਬਹੁਤ ਇੰਪੋਰਟੈਂਟ ਹੈ। ਥਰਡ ਕੁਐਸਚਨ, ਲਿੰਗ ਸੰਵੇਦਨਸ਼ੀਲਤਾ ਦਾ ਕੀ ਅਰਥ ਹੈ? ਤੇ ਆਨਸਰ ਕੀ ਹੈ? ਭੇਦਭਾਵ ਨਾ ਕਰਨਾ ਤੇ ਫਰਕ ਨਾ ਸਮਝਣਾ। ਕਿਸ ਦੇ ਆਧਾਰ ਤੇ? ਲਿੰਗ ਦੇ ਆਧਾਰ ਤੇ। ਲਿੰਗ ਸੰਵੇਦਨਸ਼ੀਲਤਾ ਦਾ ਮਤਲਬ ਹੈ ਕਿ ਹਰ ਇੱਕ ਲਿੰਗ ਦਾ ਸਤਿਕਾਰ ਕੀਤਾ ਜਾਵੇ ਤੇ ਕਿਸੇ ਨਾਲ ਵੀ ਭੇਦਭਾਵ ਨਾ ਕੀਤਾ ਜਾਵੇ। ਇਹ ਸਮਾਜਿਕ ਬਰਾਬਰੀ ਅਤੇ ਮੌਕੇ ਦੇਣ ਵਿੱਚ ਸਹਾਇਕ ਹੈ। ਸਿਰਫ ਔਰਤਾਂ ਹੀ ਨਹੀਂ, ਸਾਰੇ ਲਿੰਗਾਂ ਲਈ ਇਹ ਲਾਗੂ ਹੁੰਦੀ ਹੈ। ਫੋਰਥ ਕੁਐਸਚਨ, ਲੋਕਤੰਤਰ ਦੀ ਬੁਨਿਆਦੀ ਵਿਸ਼ੇਸ਼ਤਾ ਕਿਹੜੀ ਹੈ? ਆਨਸਰ is ਬਰਾਬਰੀ। ਲੋਕਤੰਤਰ ਵਿੱਚ ਹਰ ਇੱਕ ਨਾਗਰਿਕ ਨੂੰ ਇੱਕੋ ਜਿਹੇ ਹੱਕ ਮਿਲਦੇ ਹਨ। ਕਿਸੇ ਨੂੰ ਵੀ ਧਰਮ, ਜਾਤੀ, ਲਿੰਗ ਜਾਂ ਆਰਥਿਕ ਆਧਾਰ ਤੇ ਵੱਖਰਾ ਨਹੀਂ ਕੀਤਾ ਜਾ ਸਕਦਾ। ਬਰਾਬਰੀ ਦੇ ਨਾਲ ਹੀ ਲੋਕਤੰਤਰਕ ਨਿਆਂ ਤੇ ਸ਼ਾਮਿਲਤਾ ਬਣੀ ਰਹਿੰਦੀ ਹੈ। ਪੰਜਵਾਂ ਕੁਐਸਚਨ, ਰਾਸ਼ਟਰੀ ਔਰਤ ਕਮਿਸ਼ਨ ਦਾ ਮੁੱਖ ਕੰਮ ਕੀ ਹੈ? ਰਾਸ਼ਟਰੀ ਔਰਤ ਕਮਿਸ਼ਨ ਮਤਲਬ N C W, ਔਰਤਾਂ ਦੇ ਅਧਿਕਾਰਾਂ ਦੀ ਰੱਖਿਆ ਕਰਨਾ। N C W ਦਾ ਕੰਮ ਔਰਤਾਂ ਵਿਰੁੱਧ ਹੋਣ ਵਾਲੇ ਉਤਪੀੜਨ, ਭੇਦਭਾਵ ਅਤੇ ਅਨਿਆਇਕ ਵਰਤਾਰਿਆਂ ਤੋਂ ਔਰਤਾਂ ਦੀ ਸੁਰੱਖਿਆ ਕਰਨਾ ਹੈ। ਇਹ ਔਰਤਾਂ ਦੇ ਸਮਾਜਿਕ, ਆਰਥਿਕ ਤੇ ਕਾਨੂੰਨੀ ਹੱਕਾਂ ਦੀ ਰੱਖਿਆ ਕਰਨਾ ਯਕੀਨੀ ਬਣਾਉਂਦਾ ਹੈ। ਛੇਵਾਂ ਕੁਐਸਚਨ, ਸਰਕਾਰ ਵੱਲੋਂ ਦਲਿਤ ਔਰਤਾਂ ਨੂੰ ਮਿਡ ਡੇ ਮੀਲ ਬਣਾਉਣ ਲਈ ਨਿਯੁਕਤ ਕਰਨਾ ਕਿਸ ਨੂੰ ਉਤਸ਼ਾਹਿਤ ਕਰਦਾ ਹੈ? ਆਨਸਰ ਕੀ ਹੈ? ਸਮਾਜਿਕ ਸ਼ਾਮਿਲਤਾ ਅਤੇ ਸ਼ਕਤੀਕਰਨ। ਦਲਿਤ ਔਰਤਾਂ ਨੂੰ ਸਕੂਲਾਂ ਵਿੱਚ ਮਿਡ ਡੇ ਮੀਲ ਬਣਾਉਣ ਲਈ ਨਿਯੁਕਤ ਕਰਕੇ ਉਹਨਾਂ ਨੂੰ ਸਮਾਜ ਵਿੱਚ ਸ਼ਾਮਿਲ ਕੀਤਾ ਜਾਂਦਾ ਹੈ ਅਤੇ ਉਹ ਆਰਥਿਕ ਅਤੇ ਸਮਾਜਿਕ ਤੌਰ ਤੇ ਮਜ਼ਬੂਤ ਬਣਦੀਆਂ ਹਨ। ਇਸ ਨਾਲ ਬਰਾਬਰੀ ਤੇ ਸ਼ਕਤੀਕਰਨ ਨੂੰ ਪ੍ਰੋਤਸਾਹਨ ਮਿਲਦਾ ਹੈ। ਸੈਵਨਥ ਕੁਐਸਚਨ, ਲਿੰਗ ਭੇਦਭਾਵ ਦਾ ਉਦਾਹਰਣ ਕਿਹੜਾ ਹੈ ਇਹਨਾਂ ਵਿੱਚੋਂ? ਤੇ ਆਨਸਰ ਕੀ ਹੈ? ਮਰਦਾਂ ਨੂੰ ਵੱਧ ਤਨਖਾਹ ਦੇਣਾ। ਜਦੋਂ ਮਰਦਾਂ ਨੂੰ ਔਰਤਾਂ ਨਾਲੋਂ ਵੱਧ ਤਨਖਾਹ ਦਿੱਤੀ ਜਾਂਦੀ ਹੈ, ਇਹ ਲਿੰਗ ਭੇਦਭਾਵ ਦਾ ਸਪਸ਼ਟ ਉਦਾਹਰਣ ਹੈ। ਇਸ ਨਾਲ ਸਮਾਜਿਕ ਅਨਿਆਂ ਪੈਦਾ ਹੁੰਦਾ ਹੈ ਅਤੇ ਭਾਵਨਾਤਮਕ ਤੌਰ ਤੇ ਔਰਤਾਂ ਨੂੰ ਘੱਟ ਦਰਜਾ ਮਿਲਦਾ ਹੈ।
ਅੱਠਵਾਂ ਕੁਐਸਚਨ, ਆਰਟੀਕਲ ਚੌਦਾਂ ਤੋਂ ਅਠਾਰਾਂ ਵਿੱਚੋਂ ਇਹ ਕਿਹੜਾ ਨਹੀਂ ਹੈ? ਆਰਥਿਕ ਬਰਾਬਰੀ ਦੀ ਗਾਰੰਟੀ, ਕਿਉਂਕਿ ਇਹ ਆਰਟੀਕਲ ਆਰਥਿਕ ਬਰਾਬਰੀ ਦੀ ਗਾਰੰਟੀ ਨਹੀਂ ਦਿੰਦਾ। ਆਰਟੀਕਲ ਚੌਦਾਂ ਤੋਂ ਲੈ ਕੇ ਅਠਾਰਾਂ ਸਿਰਫ ਕਾਨੂੰਨੀ ਅਤੇ ਸਮਾਜਿਕ ਬਰਾਬਰੀ ਦਾ ਨਾਲ ਸੰਬੰਧਿਤ ਹੈ। ਆਰਥਿਕ ਬਰਾਬਰੀ ਨੂੰ ਇਹ ਗਾਰੰਟੀ ਨਹੀਂ ਦਿੰਦੇ, ਇਸ ਲਈ ਡੀ ਇਸ ਦਾ ਸਹੀ ਉੱਤਰ ਹੈ। ਨੌਵਾਂ ਕੁਐਸਚਨ, ਲੋਕਤੰਤਰ ਵਿੱਚ ਮੀਡੀਆ ਦਾ ਕੀ ਕੰਮ ਹੈ? ਤੇ ਆਨਸਰ ਹੈ ਨਿਗਰਾਨੀ ਅਤੇ ਲੋਕਾਂ ਨੂੰ ਜਾਣਕਾਰੀ ਦੇਣਾ। ਮੀਡੀਆ ਲੋਕਤੰਤਰ ਦੇ ਵਿੱਚ ਨਿਗਰਾਨੀ ਦਾ ਕੰਮ ਕਰਦਾ ਹੈ। ਇਹ ਸਰਕਾਰ ਅਤੇ ਸੰਸਦ ਦੀਆਂ ਗਤੀਵਿਧੀਆਂ ਨੂੰ ਲੋਕਾਂ ਤੱਕ ਪਹੁੰਚਾਉਂਦੀ ਹੈ ਅਤੇ ਲੋਕਾਂ ਨੂੰ ਜਾਣੂ ਅਤੇ ਸੁਚੇਤ ਬਣਾ ਸੁਚੇਤ ਬਣਾਉਂਦੀ ਹੈ। ਇਸ ਨੂੰ ਲੋਕਤੰਤਰ ਦਾ ਚੌਥਾ ਥੰਮ ਵੀ ਕਿਹਾ ਜਾਂਦਾ ਹੈ। ਦਸਵਾਂ ਕੁਐਸਚਨ, ਕਿਹੜਾ ਆਰਟੀਕਲ ਜਾਤੀ, ਧਰਮ, ਲਿੰਗ ਜਾਂ ਜਨਮ ਸਥਾਨ ਦੇ ਆਧਾਰ ਤੇ ਭੇਦਭਾਵ ਤੋਂ ਰੋਕਦਾ ਹੈ? ਤੇ ਆਨਸਰ ਹੈ ਆਰਟੀਕਲ ਪੰਦਰਾਂ। ਆਰਟੀਕਲ ਪੰਦਰਾਂ ਕਿਸੇ ਵੀ ਨਾਗਰਿਕ ਦੇ ਨਾਲ ਜਾਤੀ, ਧਰਮ, ਲਿੰਗ ਜਾਂ ਜਨਮ ਸਥਾਨ ਦੇ ਆਧਾਰ ਤੇ ਭੇਦਭਾਵ ਨੂੰ ਰੋਕਦਾ ਹੈ। ਇਸ ਨਾਲ ਲੋਕਤੰਤਰਕ ਬਰਾਬਰੀ ਅਤੇ ਸਮਾਜਿਕ ਨਿਆਂ ਨੂੰ ਸਥਾਪਿਤ ਕੀਤਾ ਜਾਂਦਾ ਹੈ। ਇਲੈਵਨਥ ਕੁਐਸਚਨ, ਲੜਕੀਆਂ ਨੂੰ ਸਿੱਖਿਆ ਵਿੱਚ ਤਰਜੀਹ ਦੇਣਾ ਕਿਹੜਾ ਹੈ? ਇਹ ਕੀ ਹੈ? ਲਿੰਗ ਭੇਦਭਾਵ ਹੈ। ਜਦੋਂ ਲੜਕਿਆਂ ਨੂੰ ਲੜਕੀਆਂ ਨਾਲੋਂ ਵੱਧ ਇੰਪੋਰਟੈਂਸ ਦਿੱਤੀ ਜਾਂਦੀ ਹੈ, ਤਰਜੀਹ ਦਿੱਤੀ ਜਾਂਦੀ ਹੈ, ਤਾਂ ਇਹ ਸਪਸ਼ਟ ਤੌਰ ਤੇ ਲਿੰਗ ਭੇਦਭਾਵ ਹੈ। ਇਸ ਦਾ ਨਤੀਜਾ ਹੈ ਕਿ ਕੁਝ ਲਿੰਗਾਂ ਦੇ ਲੋਕਾਂ ਨੂੰ ਸਿੱਖਿਆ ਵਿੱਚ ਘੱਟ ਮੌਕੇ ਮਿਲਦੇ ਹਨ। ਸਮਾਜਿਕ ਬਰਾਬਰੀ ਲਈ ਇਹ ਗਲਤ ਹੈ ਅਤੇ ਸਕੂਲਾਂ ਵਿੱਚ ਹਰ ਵਿਦਿਆਰਥੀ ਨੂੰ ਇੱਕੋ ਜਿਹੇ ਮੌਕੇ ਹੀ ਮਿਲਣੇ ਚਾਹੀਦੇ ਹਨ। ਨੈਕਸਟ ਕੁਐਸਚਨ, ਇਹਨਾਂ ਵਿੱਚੋਂ ਮਾਰਕੀਟ ਕਿਹੜੀ ਹੈ? ਤੇ ਆਨਸਰ ਹੈ ਹਫ਼ਤਾਵਾਰੀ ਬਾਜ਼ਾਰ। ਮਾਰਕੀਟ ਉਹ ਜਗ੍ਹਾ ਹੈ ਜਿੱਥੇ ਵਪਾਰ ਕੀਤਾ ਜਾਂਦਾ ਹੈ। ਹਫ਼ਤਾਵਾਰੀ ਬਾਜ਼ਾਰਾਂ ਦੇ ਵਿੱਚ ਵਪਾਰੀ ਆਪਣੇ ਉਤਪਾਦ ਖਰੀਦਦਾਰਾਂ ਨੂੰ ਵੇਚਦੇ ਹਨ। ਸੰਸਦ, ਸੁਪਰੀਮ ਕੋਰਟ ਅਤੇ ਪੁਲਿਸ ਸਟੇਸ਼ਨ ਮਾਰਕੀਟ ਨਹੀਂ ਹੁੰਦੇ। ਨੈਕਸਟ ਕੁਐਸਚਨ, ਕਿਹੜਾ ਮੂਲ ਅਧਿਕਾਰ ਬਰਾਬਰੀ ਨਾਲ ਜੁੜਿਆ ਹੈ? ਤੇ ਆਨਸਰ ਹੈ ਬਰਾਬਰੀ ਦਾ ਅਧਿਕਾਰ। ਭਾਰਤੀ ਸੰਵਿਧਾਨ ਦਾ ਬਰਾਬਰੀ ਦਾ ਅਧਿਕਾਰ ਸਾਰੇ ਨਾਗਰਿਕਾਂ ਲਈ ਸਮਾਨ ਹੱਕ ਦੀ ਗਾਰੰਟੀ ਦਿੰਦਾ ਹੈ। ਇਸ ਦਾ ਮਤਲਬ ਹੈ ਕਿ ਕਾਨੂੰਨ ਦੇ ਅੱਗੇ ਹਰ ਕਿਸੇ ਨੂੰ ਇੱਕੋ ਜਿਹਾ ਸਤਿਕਾਰ ਮਿਲਦਾ ਹੈ ਤੇ ਭੇਦਭਾਵ ਰੋਕਿਆ ਜਾਂਦਾ ਹੈ। ਫੋਰਟੀਨਥ ਕੁਐਸਚਨ, ਕਿਸ ਨੂੰ ਲੋਕਤੰਤਰ ਦਾ ਚੌਥਾ ਥੰਮ੍ਹ ਕਿਹਾ ਜਾਂਦਾ ਹੈ? ਤੇ ਤੁਹਾਡਾ ਆਨਸਰ ਹੈ ਮੀਡੀਆ। ਮੀਡੀਆ ਲੋਕਤੰਤਰ ਦੇ ਵਿੱਚ ਚੌਥਾ ਥੰਮ੍ਹ ਮੰਨੀ ਜਾਂਦੀ ਹੈ। ਇਹ ਸਰਕਾਰ ਅਤੇ ਸੰਸਦ ਦੀਆਂ ਗਤੀਵਿਧੀਆਂ ਤੇ ਨਿਗਰਾਨੀ ਕਰਦੀ ਹੈ ਅਤੇ ਲੋਕਾਂ ਨੂੰ ਜਾਣਕਾਰੀ ਪਹੁੰਚਾਉਂਦੀ ਹੈ। ਮੀਡੀਆ ਲੋਕਤੰਤਰ ਨੂੰ ਸੁਚੇਤ ਅਤੇ ਬਰਾਬਰੀ ਵਾਲਾ ਬਣਾਉਂਦੀ ਹੈ। ਫਿਫਟੀਨਥ ਕੁਐਸਚਨ, S C, S T, O B C ਲਈ ਰਿਜ਼ਰਵੇਸ਼ਨ ਕਿਸ ਨੂੰ ਯਕੀਨੀ ਬਣਾਉਂਦਾ ਹੈ? ਤੇ ਤੁਹਾਡਾ ਆਨਸਰ ਹੈ ਸਮਾਜਿਕ ਅਤੇ ਆਰਥਿਕ ਨਿਆਂ। ਰਿਜ਼ਰਵੇਸ਼ਨ ਨੀਤੀ ਦੇ ਤਹਿਤ ਹਾਸਲ ਹੋਣ ਵਾਲੇ ਮੌਕੇ ਐਸ ਸੀ, ਐਸ ਟੀ ਤੇ ਓ ਬੀ ਸੀ ਵਰਗ ਲਈ ਸਮਾਜਿਕ ਅਤੇ ਆਰਥਿਕ ਨਿਆਂ ਨੂੰ ਯਕੀਨੀ ਬਣਾਉਂਦੇ ਹਨ। ਇਸ ਨਾਲ ਸਮਾਜਿਕ ਅਸਮਾਨਤਾਵਾਂ ਘਟਦੀਆਂ ਹਨ ਅਤੇ ਸਭ ਨੂੰ ਬਰਾਬਰੀ ਦੇ ਮੌਕੇ ਮਿਲਦੇ ਹਨ। ਸਿਕਸਟੀਨਥ ਕੁਐਸਚਨ, ਕਿਸ ਮਾਰਕੀਟ ਵਿੱਚ ਉਤਪਾਦਕ ਆਪਣਾ ਉਤਪਾਦ ਸਿੱਧਾ ਗ੍ਰਾਹਕ ਨੂੰ ਵੇਚਦੇ ਹਨ? ਤੁਹਾਡਾ ਆਨਸਰ ਹੈ ਹਫ਼ਤਾਵਾਰੀ ਬਾਜ਼ਾਰ। ਹਫ਼ਤਾਵਾਰੀ ਬਾਜ਼ਾਰ ਦੇ ਵਿੱਚ ਉਤਪਾਦਕ ਆਪਣੇ ਉਤਪਾਦ ਖਰੀਦਦਾਰਾਂ ਨੂੰ ਸਿੱਧਾ ਵੇਚਦੇ ਹਨ। ਥੋਕ ਬਾਜ਼ਾਰ ਵਿੱਚ ਵੱਡੇ ਪੱਧਰ ਤੇ ਖਰੀਦ ਫਰੋਖਤ ਹੁੰਦੀ ਹੈ, ਜਦਕਿ ਹਫ਼ਤਾਵਾਰੀ ਬਾਜ਼ਾਰ ਵਿੱਚ ਸਿੱਧਾ ਸੰਪਰਕ ਮਿਲਦਾ ਹੈ। ਸੈਵਨਟੀਥ ਕੁਐਸਚਨ, ਮੀਡੀਆ ਦੀ ਵਿਗਿਆਪਨ ਰਣਨੀਤੀ ਕੀ ਹੈ? ਆਨਸਰ, ਮਸ਼ਹੂਰ ਹਸਤੀਆਂ ਦੀ ਸਿਫਾਰਿਸ਼। ਮੀਡੀਆ ਵਿੱਚ ਵਿਗਿਆਪਨ ਲਈ ਪ੍ਰਸਿੱਧ ਹਸਤੀਆਂ ਦੀ ਸਿਫਾਰਿਸ਼ ਬਹੁਤ ਪ੍ਰਭਾਵਸ਼ਾਲੀ ਹੁੰਦੀ ਹੈ। ਇਹ ਸਟ੍ਰੈਟਜੀ ਉਤਪਾਦ ਜਾਂ ਸੇਵਾ ਦੀ ਪਛਾਣ ਨੂੰ ਵਧਾਉਂਦੀ ਹੈ ਅਤੇ ਲੋਕਾਂ ਨੂੰ ਖਰੀਦ ਕਰਨ ਲਈ ਪ੍ਰੇਰਿਤ ਕਰਦੀ ਹੈ।
ਅਠਾਰਵਾਂ ਕੁਐਸਚਨ, ਵੋਟ ਦਾ ਅਧਿਕਾਰ ਕਿਸ ਸਿਧਾਂਤ ਤੇ ਹੈ? ਤੇ ਤੁਹਾਡਾ ਆਨਸਰ ਹੈ ਸਰਵਭੌਮ ਵਿਅਸਕ ਮਤਾਧਿਕਾਰ। ਵੋਟ ਦੇ ਹੱਕ ਦਾ ਅਧਿਕਾਰ ਸਰਵਭੌਮ ਵਿਅਸਕ ਮਤਾਧਿਕਾਰ ਹੈ। ਇਸ ਦਾ ਮਤਲਬ ਹੈ ਕਿ ਹਰ ਇੱਕ ਬਾਲਗ ਨੂੰ ਬਿਨਾਂ ਕਿਸੇ ਰੋਕ ਟੋਕ ਦੇ ਵੋਟ ਦੇਣ ਦਾ ਅਧਿਕਾਰ ਹੈ। ਇਸ ਨਾਲ ਲੋਕਤੰਤਰ ਵਿੱਚ ਸਾਰੇ ਲੋਕ ਸਮਾਨ ਤੌਰ ਵਿੱਚ ਸ਼ਾਮਿਲ ਹੁੰਦੇ ਹਨ। ਉੱਨੀਵਾਂ ਕੁਐਸਚਨ, ਸਕੂਲਾਂ ਵਿੱਚ ਲਿੰਗ ਬਰਾਬਰੀ ਨੂੰ ਕਿਹੜੀ ਚੀਜ਼ ਉਤਸ਼ਾਹਿਤ ਕਰਦੀ ਹੈ? ਤੇ ਤੁਹਾਡਾ ਆਨਸਰ ਹੈ ਵੱਖਰੇ ਟਾਇਲਟ। ਸਕੂਲਾਂ ਵਿੱਚ ਵੱਖਰੇ ਟਾਇਲਟ ਲਿੰਗ ਬਰਾਬਰੀ ਨੂੰ ਪ੍ਰੋਤਸਾਹਿਤ ਕਰਦੇ ਹਨ। ਇਸ ਨਾਲ ਲੜਕੀਆਂ ਨੂੰ ਆਰਾਮ ਅਤੇ ਸੁਰੱਖਿਆ ਮਿਲਦੀ ਹੈ ਅਤੇ ਉਹ ਸਕੂਲ ਵਿੱਚ ਬਰਾਬਰੀ ਦੇ ਮੌਕੇ ਨਾਲ ਸ਼ਾਮਿਲ ਹੋ ਸਕਦੀਆਂ ਹਨ। ਤੁਹਾਡਾ ਲਾਸਟ ਤੇ ਵੀਹਵਾਂ ਕੁਐਸਚਨ, ਭਾਰਤ ਦਾ ਮੁੱਖ ਚੋਣ ਕਮਿਸ਼ਨ ਕੌਣ ਨਿਯੁਕਤ ਕਰਦਾ ਹੈ? ਤੇ ਤੁਹਾਡਾ ਆਨਸਰ ਹੈ ਰਾਸ਼ਟਰਪਤੀ। ਭਾਰਤ ਦਾ ਚੀਫ ਇਲੈਕਸ਼ਨ ਕਮਿਸ਼ਨ ਰਾਸ਼ਟਰਪਤੀ ਵੱਲੋਂ ਨਿਯੁਕਤ ਕੀਤਾ ਜਾਂਦਾ ਹੈ। ਚੋਣ ਪ੍ਰਕਿਰਿਆ ਨੂੰ ਸੁਚੇਤ, ਨਿਰਪੱਖ ਅਤੇ ਨਿਆਂਪੂਰਨ ਬਣਾਉਣ ਲਈ ਇਹ ਨਿਯੁਕਤੀ ਬਹੁਤ ਇੰਪੋਰਟੈਂਟ ਹੈ। ਸੋ ਸਟੂਡੈਂਟਸ, ਅੱਜ ਅਸੀਂ N M M S ਦੇ ਲਈ ਵੀਹ ਇੰਪੋਰਟੈਂਟ M C Qs ਦੇਖੇ ਤੇ ਹਰ ਇੱਕ ਕੁਐਸਚਨ ਨੂੰ ਆਪਾਂ ਬਹੁਤ ਡਿਟੇਲ ਵਿੱਚ ਸਮਝਿਆ। ਇਹ ਜਿਹੜੇ ਕੁਐਸਚਨ ਸੀਗੇ, ਤੁਹਾਡੇ ਲਿੰਗ, ਮੀਡੀਆ, ਬਾਜ਼ਾਰ ਤੇ ਭਾਰਤੀ ਲੋਕਤੰਤਰ ਵਿੱਚ ਬਰਾਬਰੀ ਦੇ ਗਿਆਨ ਨੂੰ ਸਟਰੋਂਗ ਕਰਦੇ ਆ। ਇੰਪੋਰਟ ਬਹੁਤ ਜ਼ਿਆਦਾ ਇੰਪੋਰਟੈਂਟ ਆ ਤੁਹਾਡੇ ਦੇ ਲਈ। ਪਰ ਯਾਦ ਰੱਖੋ, ਸੰਵਿਧਾਨ ਦੇ ਅਧਿਕਾਰ ਅਤੇ ਆਰਟੀਕਲ ਸਾਡੇ ਹੱਕਾਂ ਦੀ ਰੱਖਿਆ ਕਰਦੇ ਹਨ। ਮੀਡੀਆ ਲੋਕਤੰਤਰ ਦਾ ਚੌਥਾ ਥੰਮ੍ਹ ਹੈ ਅਤੇ ਸਮਾਜਿਕ ਜਾਗਰੂਕਤਾ ਲਈ ਇੰਪੋਰਟੈਂਟ ਹੈ। ਰਿਜ਼ਰਵੇਸ਼ਨ ਅਤੇ ਸਕੂਲਾਂ ਵਿੱਚ ਸਹੀ ਨੀਤੀਆਂ ਸਮਾਜਿਕ ਅਤੇ ਆਰਥਿਕ ਬਰਾਬਰੀ ਲਈ ਬਹੁਤ ਜ਼ਿਆਦਾ ਮਹੱਤਵਪੂਰਨ ਹਨ। ਸੋ ਆਪਣੇ ਦੋਸਤਾਂ ਨਾਲ ਇਹ ਵੀਡੀਓ ਨੂੰ ਸਾਂਝਾ ਕਰੋ ਤੇ N M M S ਦੀ ਅਗਲੀ ਤਿਆਰੀ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲੋ। Thank you for watching.